ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬਘੇਲਾ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਜ਼ਿਲ੍ਹਾ ਮੋਗਾ ਆ ਜਾਂਦਾ, ਨੇੜੇ ਡਰੋਲੀ ਭਾਈ ਵੀ ਆ ਜਾਂਦਾ, ਮੇਨ ਮੰਨ ਕੇ ਚੱਲੋ ਡਗਰੂ ਵੀ ਆ ਜਾਂਦਾ ਇੱਥੋਂ ਨਜ਼ਦੀਕ। ਬਘੇਲੇ ਵਾਲੇ ਨਗਰ ਦੇ ਵਿੱਚੋਂ ਤੁਹਾਨੂੰ ਘਰੇਲੂ ਪਰਿਵਾਰ ਦੇ ਕੋਲੋਂ ਇੱਕ ਝੋਟੀ ਵਿਕਰੀ ਵਾਲੀ ਆ, ਦੂਜਾ ਸੂਆ ਸੂੰਦੀ। ਘਰੇ ਵੀਰ ਹਰਾਂ ਦੇ ਪਸ਼ੂ ਰੱਖੇ, ਬਾਕੀ ਪਸ਼ੂ ਉਧਰ ਦੂਸਰੇ ਬਰਾਂਡੇ 'ਚ ਇਹਨੂੰ ਅਲੱਗ ਤੋਂ ਇੱਥੇ ਛਾਵੇਂ ਬੰਨ੍ਹ ਕੇ ਵੀਡੀਓ ਕਰਦੇ ਸੀ। ਕਿੰਨਾ ਦੁੱਧ ਦਿੱਤਾ, ਕਿੰਨਾ ਸਮਾਂ ਇਹਦੇ ਸੂਣ 'ਚ ਬਾਕੀ ਆ, ਸਾਰਾ ਜਿਹੜਾ ਲੇਖਾ ਜੋਖਾ ਆਪਾਂ ਮਾਲਕਾਂ ਤੋਂ ਪੁੱਛਦੇ ਆ। ਜਿਹੜੇ ਸੱਜਣ ਦੇ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਸੋਹਣਾ ਦੁੱਧ ਪਾਇਆ ਮਗਰਲੇ ਸੂਏ ਝੋਟੀ ਨੇ, ਪਹਿਲਣ ਨਹੀਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ ਆ ਜੀ, ਠੀਕ ਆ ਮਹਾਰਾਜ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ।
ਆਪਣਾ ਨਾਂ ਦੱਸੀਏ ਜੀ ਪਹਿਲਾਂ ਤਾਂ।
ਹਾਂਜੀ, ਸੇਵਕ ਸਿੰਘ ਸੰਧੂ, ਪਿੰਡ ਬਘੇਲੇ ਵਾਲਾ।
ਸੇਵਕ ਸਿੰਘ ਸੰਧੂ, ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਜੀ
9463784896।
ਇੱਕ ਵਾਰੀ ਹੋਰ ਰਿਪੀਟ ਕਰੀਏ।
9463784896।
ਠੀਕ ਹੈ। ਤੇ ਆਪਣੇ ਪਸ਼ੂ ਤਾਂ ਘਰੇ ਦੁਧਾਰੂ ਰੱਖੇ ਹੋਏ ਆ ਹਨਾ, ਘਰੇ ਦੁੱਧ ਪੀਣ ਨੂੰ, ਕੋਈ ਵਪਾਰ ਲੈਣ ਦਾ ਕੰਮ ਨਹੀਂ।
ਹਾਂ ਹਾਂ ਹਾਂਜੀ ਹਾਂਜੀ। ਨਹੀਂ ਜੀ।
ਠੀਕ ਆ। ਇਹ ਝੋਟੀ ਆਪਣੀ ਕਿਹੜਾ ਸੂਆ ਜੀ?
ਹਾਂਜੀ, ਇਹ ਦੂਜੇ ਸੂਏ ਆ।
ਦੂਜਾ ਸੂਗੀ ਹੁਣ ਹਨਾ।
ਹਾਂਜੀ ਹਾਂਜੀ, ਲੈ ਹੀ ਜਾਣੇ ਆ 5-6 ਦਿਨ ਤਾਂ।
ਦਿਨ ਕਿੰਨੇ ਪਏ ਆ ਜੀ? ਠੀਕ ਹੈ, ਇੱਕ ਹਫ਼ਤੇ ਦੇ ਅੰਦਰ ਅੰਦਰ ਸੂ ਪੂਗੀ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚੋਂਦੇ ਰਹੇ ਜੀ ਆਪਾਂ ਪਹਿਲੇ ਸੂਏ?
12-13 ਲੀਟਰ ਚੋਂਦੇ ਰਹੇ।
12-13 ਲੀਟਰ ਆਪਾਂ ਆਪਣੀ ਸੇਵਾ ਤੇ ਚੋਂਦੇ ਰਹੇ ਆ।
ਹਾਂਜੀ, ਹਾਂ ਓਕੇ ਜੀ।
ਚੋਣ ਚਾਨ ਨੂੰ ਜਮਾ ਓਕੇ ਸੀ। ਹੁਣ ਟੀਕੇ ਤੋਂ ਗੱਭਣਾ ਕਿ ਮਾਲੀ ਤੋਂ ਆ ਜੀ?
ਹਾਂਜੀ, ਇਹ ਜੀ ਦੀ ਟੀਕੇ ਤੋਂ ਆ, ਟੀਕੇ ਤੋਂ ਆ।
ਹੁਣ ਟੀਕੇ ਤੋਂ ਆ। ਠੀਕ ਹੈ, ਠੀਕ ਹੈ, ਠੀਕ ਹੈ। ਟੀਕੇ ਤੋਂ ਗੱਭਣ ਤੇ ਭਾਰ ਭੂਰ ਦੀ ਬੇਫਿਕਰੀ ਆ ਨਾ, ਜੇ ਕੋਈ ਭੈਣ ਭਰਾ ਖਰੀਦਦਾ ਤੇ ਅਗਲਾ ਕਹਿੰਦਾ ਵੀ ਗੱਭਣ ਆ ਯਾਰ, ਕਿਤੇ ਭਾਰ ਭੂਰ ਨਾ ਕੱਢਦੀ ਹੋਵੇ।
ਹਾਂ ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ, ਨਾ ਜੀ ਨਾ, ਨਾ ਬਾਹਰ ਦੀ ਗਰੰਟੀ।
ਗਰੰਟੀ ਵਾਲੀ ਗੱਲ ਆ ਫੁੱਲ ਹਨਾ।
ਹਾਂਜੀ ਹਾਂਜੀ
ਓਕੇ ਰਿਪੋਰਟ ਆ, ਕੱਦ ਕਾਠ ਸੋਹਣਾ। ਜੇ ਆਪਾਂ ਹੁਣ ਤੋਰੀਏ ਜਿਆਦੇ ਭੱਜਦੀ ਤਾਂ ਨਹੀਂ?
ਹਾਂਜੀ। ਹਾਂ ਨਹੀਂ, ਭੱਜਣਾ ਕਾਹਦਾ ਇਹਨੇ, ਜਾਊ ਤਾਂ ਦੇ ਆ ਉੱਥੇ ਦੇ ਜਾਊ ਨਾਲ।
ਚਲੋ ਖੋਲੋ ਫਿਰ ਆ। ਚਲੋ ਕੋਈ ਨਹੀਂ, ਜੇ ਉੱਥੇ ਚਲੀ ਜਾਊਗੀ ਤਾਂ ਫੇਰ ਲੈ ਆਵਾਂਗੇ।
ਹਾਂਜੀ
ਸੱਜਣੋ ਥੋੜਾ ਜਿਹਾ ਨਾ ਪਸ਼ੂ ਘਰ ਵਾਲੇ ਜਿਹੜੇ ਹੁੰਦੇ ਆ ਉਹ ਡਰ, ਸੱਟ ਦਿਓ ਸੰਗਲ ਉੱਤੇ, ਤੁਸੀਂ ਨਾ ਡਰਿਓ, ਕੋਈ ਨਹੀਂ। ਹਾਂ ਕੋਈ ਗੱਲ ਨੀ।
ਹਾਂਜੀ, ਲਓ।
ਸੱਜਣੋ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਬਾਹਰ ਨਾ ਭਾਜੇ,
ਨਹੀਂ ਭਾਈ,
ਤੇ ਇਹ ਥੋੜੇ ਜਿਹੇ ਕੋਈ ਨਹੀਂ, ਸੱਟ ਦਿਓ, ਸੱਟ ਦਿਓ ਰੱਸਾ। ਡਰਦੇ ਹੁੰਦੇ ਆ ਕਿਉਂਕਿ ਇਹਨਾਂ ਨੂੰ ਐ ਹੁੰਦਾ ਵੀ ਓਪਰਾ ਬੰਦਾ ਆ ਗਿਆ ਤੇ ਕਿਤੇ ਡਾਕਟਰ ਤਾਂ ਨਹੀਂ ਜਾਂ ਕੋਈ ਹੋਰ ਗੱਲ ਤਾਂ ਨਹੀਂ।
ਲਓ ਜੀ। ਹਾਂਜੀ
ਤੇ ਇੱਥੇ ਚੈੱਕ ਕਰ ਲਓ, ਆਹ ਪਸ਼ੂ ਵੀਰ ਹਰਾਂ ਦੇ ਘਰੇ ਰੱਖੇ ਹੋਏ ਆ, ਤੁਹਾਡੀ ਇਹ ਵੀ ਤਸੱਲੀ ਹੋ ਗਈ ਆ ਕਿ ਘਰ ਦੇ ਪਸ਼ੂ ਆ। ਤੇ ਇੱਥੇ ਇਹਦੇ ਕੱਦ ਕਾਠ ਦਾ ਅੰਦਾਜ਼ਾ ਲਾ ਲਓ, ਥਣ ਦੇਖੋ ਕਿੱਡੀ ਪਾਵਰ ਵਾਲਾ ਲੱਗਾ ਝੋਟੀ ਨੂੰ। ਹਜੇ ਕਰਦੀ ਕਰਾਉਂਦੀ ਨੇ ਇਹਨਾਂ ਨੇ ਇੱਕ ਹਫਤਾ 10 ਦਿਨ ਲੈ ਜਾਣੇ ਆ। ਬਹੁਤ ਸੋਹਣਾ ਲੇਵਾ ਕਰਮਾਂ ਵਾਲੀ ਤਿਆਰ ਕਰ ਜੂਗੀ। ਉੱਥੇ ਵੇਖੋ ਕਿੰਨੀ ਡਰਦੀ ਸੀ ਤੇ ਪਸ਼ੂਆਂ ਚ ਆ ਕੇ ਇਹਨੂੰ ਹੌਸਲਾ ਹੋ ਗਿਆ। ਦੂਜੀਆਂ ਮਈਆਂ ਦੇ ਮੁਕਾਬਲੇ ਕੱਦ ਕਾਠ ਦਾ ਅੰਦਾਜ਼ਾ ਲਾਓ, ਸੋਹਣੇ ਕੱਦ ਕਾਠ ਦੀ ਆ। ਆਜੋ ਹੁਣ ਆਪਾਂ ਇਹਦਾ ਜਿਹੜਾ ਰੇਟ ਮਾਲਕ ਕੀ ਕਰਦੇ ਉਹਦੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਕਰੀਏ ਸਾਂਝੀ। ਤੇ ਵੀਰ ਜੀ ਫੇਰ ਇਹਦਾ ਕੀ ਆਪਾਂ ਰੇਟ ਮਤਲਬ ਜਿਹੜਾ ਕੋਈ ਭੈਣਾਂ ਭਰਾਵਾਂ ਤੋਂ ਵਟਣਾ ਵਾ?
ਹਾਂਜੀ, ਮੁੱਲ 1.40 ਹੈ।
ਇਹਦੀ ਜਿਹੜੀ ਡਿਮਾਂਡ ਕਰਦੇ ਆ ਆਪਾਂ 1,40,000 ਰੁਪਈਆ ਕਰਦੇ ਆ। ਆਏ ਭੈਣ ਭਰਾ ਦਾ ਮਾਨ ਤਾਨ ਕਰਾਂਗੇ ਨਾ, ਵੀ ਜਿਹੜਾ ਕੋਈ ਸੱਜਣ ਕੋਈ ਦੂਰ ਦਾ ਕਿਰਾਇਆ ਭਾੜਾ ਕਈ ਵਾਰੀ ਵੱਧ ਪੈਂਦਾ ਤੇ ਕਰ ਦਿਓ ਮਾਨ ਤਾਨ, ਹਨਾ?
ਹਾਂਜੀ, ਕਰ ਦਿਆਂਗੇ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਧੰਨਵਾਦ ਹੋਊਗਾ ਤੁਹਾਡਾ। ਲੈ ਵੀ ਸੱਜਣੋ, ਫੇਰ ਚੈੱਕ ਕਰੋ, 1,40,000 ਰੁਪਈਆ ਇਹਦੀ ਡਿਮਾਂਡ ਤੈਅ ਕੀਤੀ ਵੀਰ ਹਰਾਂ ਨੇ, ਰੇਟ ਰੱਖਿਆ ਇਹਦਾ। ਬਾਕੀ ਤੁਸੀਂ ਨੰਬਰ ਸਕਰੀਨ ਤੇ ਵੀ ਚੱਲਦਾ ਰਹੂਗਾ ਤੇ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੁਹਾਡਾ ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ।